ਆਪਦੀ ਮੰਮਾ ਦੇ ਪੱਲੂ ਨਾਲ ਖੇਡ ਰਿਹਾ। ਲੈ ਲੈ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Mister and Missus Sibia Couple ਤੇ। ਜੁਝਾਰ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੁਝਾਰ, ਸਤਿ ਸ਼੍ਰੀ ਅਕਾਲ ਕਰ ਦਿਓ। ਤੇ ਅੱਜ ਮੈਂ ਪਾਇਆਗਾ ਵਾਲਾ ਸੂਟ ਨਿੱਕੀ ਬੂਟੀ ਵਾਲਾ। ਪਹਿਲਾਂ ਤਾਂ ਕਮੈਂਟ ਕਰਕੇ ਦੱਸ ਦਿਓ ਵੀ ਕਿੱਦਾਂ ਦਾ ਲੱਗ ਰਿਹਾ।
ਆ ਲੋ ਚਾਪੜੇ।
ਚਾਪੜੇ ਨਹੀਂ, ਇਹ ਜਮਾ ਤੁਹਾਡੇ ਵਰਗਾ ਗਾ। ਚਾਪੜੇ ਤਾਂ ਪਾ। ਸਿਆਣੇ ਆ ਰਿੱਕੀ, ਬਹੁਤ ਸਿਆਣਾ ਗਾ ਹਨਾ। ਚਲੋ, ਆਪਣੇ ਨਵੇਂ ਸੂਟ ਵੀ ਵੀਰੇ ਤਿਆਰ ਹੋ ਗਏ ਆ ਗਾਇਸ, ਤੇ ਉਹ ਵੀ ਅੱਜ ਮੈਂ ਤੁਹਾਨੂੰ ਦਿਖਾਉਣੇ ਆ। ਕੰਘਾ ਸਾਂਭ ਦਿਓ ਜੀ ਤੇ ਚਾਹ ਪਾ ਦਿਓ ਯਾਰ ਮੈਨੂੰ, ਚਾਹ ਵੀ ਪੀ ਲਾਂ। ਤੇ ਇੰਨੀ ਗਰੀਬੀ ਆਈ ਪਈ ਆ ਵੀ ਮੈਂ ਨਵੇਂ ਲੈ ਕੇ ਆਵਾਂ ਹਨਾ, ਨਵੇਂ ਲਿਆਉਣ ਵਾਲੇ। ਤੇ ਅੱਜ ਨਾ ਮੈਂ ਸੁਰਮਾ ਪਾ ਕੇ ਦਿਖਾਉਣਾਗਾ ਸਾਰਿਆਂ ਨੂੰ, ਯਾਦ ਰੱਖੀ ਮੈਂ ਭੁੱਲ ਨਾ ਜਾਵਾਂ, ਠੀਕ ਆ?
ਓਕੇ।
ਕਿਉਂਕਿ ਸਾਰਿਆਂ ਨੇ ਕਿਹਾ ਵੀ ਦੀਦੀ ਸੁਰਮਾ ਜ਼ਰੂਰ ਪਾ ਕੇ ਦਿਖਾਇਓ ਵੀ ਜਿਹੜਾ ਫੈਲੇ ਨਾ, ਨਿਕਲੇ ਨਾ, ਤਾਂ ਜ਼ਰੂਰ ਪਲੀਜ਼ ਮੈਨੂੰ ਯਾਦ ਕਰਵਾ ਦਿਓ।
ਓਕੇ।
ਇੱਕ ਆਪਣੇ ਕੋਲ ਅੱਜ ਆ ਬਣਿਆਗਾ, ਠੀਕ ਆ, ਸ਼ਰਾਰਾ ਸੂਟ, ਇਹ ਦਿਖਾ ਦਾਂਗੇ। ਤੇ ਆਪਣੇ ਡਿਸਪੈਚ ਹੋਣੇ ਆ ਸੂਟ, ਇੱਕ ਆਹ ਵਾਲਾ ਡਿਸਪੈਚ ਹੋਣਾ ਅੱਜ, ਪੰਜ ਛੇ ਸੂਟ ਡਿਸਪੈਚ ਕਰਨੇ ਆ ਨਾ ਅੱਜ।
ਹਾਂਜੀ।
ਤੇ ਰਣਵਿੰਦਰ, ਇੱਕ ਕੰਮ ਕਰ ਦਿਓ ਪਲੀਜ਼, ਤੁਹਾਨੂੰ ਰਿਕੁਐਸਟ ਆ ਵੀ ਆਹ ਪਏ ਨੇ ਕੋਰੀਅਰ, ਸਾਰੇ ਪੋਸਟ ਆਫਿਸ ਜਾਣੇ ਆ।
ਆ ਲਓ।
ਚੱਕੋ, ਲਿਫਾਫੇ ਚ ਪਾਓ ਤੇ ਜਾਓ। ਤੁਸੀਂ ਇਹ ਕੰਮ ਕਰਕੇ ਆਓ ਮੇਰਾ।
ਜਮਾ।
ਲਓ ਬਈ, ਜਿਹੜੇ ਅਸੀਂ ਸੂਟ ਡਿਸਪੈਚ ਕਰਨੇ ਸੀਗੇ ਉਹ ਅਸੀਂ ਕਰਤੇ। ਅੱਜ ਸਾਡਾ ਸਵੇਰੇ ਸਵੇਰੇ ਇੱਕ ਬਹੁਤ ਸੋਹਣਾ ਕੰਮ ਹੋ ਗਿਆ, ਤਾਂ ਬਹੁਤ ਵਧੀਆ ਹੋ ਗਿਆ।
ਹੋ ਗਿਆ।
ਲਓ ਬਈ, ਆ ਗਿਆ ਬਈ ਆਪਣੇ ਕੋਲ ਸੂਟ ਬਣ ਕੇ। ਅੱਜ ਆਹ ਸਹੀ ਲਾਇਆਗਾ। ਪਿਛਲੀ ਵਾਰ ਇਹਨਾਂ ਨੇ ਪਤਾ ਕੀ ਗਲਤੀ ਕਰਤੀ ਸੀ, ਇੱਥੇ ਲਾਤਾ ਸੀਗਾ। ਹੁਣ ਆਹ ਜਿਹੜੀ ਚੁੰਝ ਆ, ਇੱਥੇ ਬਟਨ ਲੱਗ ਜਾਣਗੇ ਸਾਰੇ। ਸਹੀ ਹੈ ਨਾ?
ਹਾਂਜੀ।
ਚੁੰਨੀ ਵਗੈਰਾ ਬਣੀ ਪਈ ਹੈ ਇਹਦੀ।
ਹਾਂਜੀ, ਆ ਸੀ ਦੀਦੀ ਹੁਣ।
ਬਸ ਇਹਨਾਂ ਦੇ ਸਾਰੇ ਨਾਪ ਚੈੱਕ ਕਰਕੇ ਕਲਾਇੰਟ ਦਾ, ਠੀਕ ਆ, ਬਸ ਇਸ ਤੋਂ ਬਾਅਦ ਡਿਸਪੈਚ ਕਰਨੇ ਆਪਾਂ। ਓਕੇ।
ਓਕੇ।
ਲੋ ਬਈ ਗਾਇਸ, ਕੰਮ ਧੰਦੇ ਨਿਬੇੜ ਕੇ, ਰਿਸ਼ਤੇਦਾਰਾਂ ਨੂੰ ਹੈਂਡਲ ਕਰਕੇ ਬੁਟੀਕ ਤੇ ਅੱਜ ਆ ਗਏ ਸੀ ਰਿਸ਼ਤੇਦਾਰ, ਠੀਕ ਆ।
ਹੂੰ।
ਚਾਹ ਪਾਣੀ ਪਿਆਇਆ, ਸੇਵਾ ਕੀਤੀ ਚੰਗੀ ਉਹਨਾਂ ਦੀ। ਤੇ ਹੁਣ ਸੰਗਤਾਂ ਚੱਲੀਆਂ ਨੇ। ਸਾਡੀ ਮਾਸੀ ਬਾਰੇ ਤੁਹਾਨੂੰ ਜਿਹਦੇ ਨਾਲ ਮਿਲਾਉਣੀ ਹੁੰਨੀ ਆ ਮੈਂ, ਤਾਏ ਕੇ ਘਰੇ ਜਾਣੀ ਹੁੰਨੀ ਆ, ਉਹਨਾਂ ਦੀ ਗੁੜੀਆ ਦੇ ਸਹੁਰੇ ਚੱਲੇ ਆ ਆਪਾਂ ਗੁੱਡੀ ਉੱਥੋਂ, ਕਿਉਂਕਿ ਮਾਸੀ ਜੀ ਆਏ ਹੋਏ ਸੀਗੇ ਤਾਂ ਉਹਨਾਂ ਨੂੰ ਆਪਾਂ ਬਿਠਾ ਕੇ ਲੈ ਕੇ ਜਾਣਾ। ਜਾਂਦੇ ਹੋਏ ਨੇ ਨਾਲੇ ਲਾਂਭਾ ਲੈ ਜਾਊਗਾ। ਸਾਨੂੰ ਕਿੱਦੇ ਦੇ ਕਹਿੰਦੇ ਸੀਗੇ ਵੀ ਭਾਈ ਤੁਸੀਂ ਮਿਲ ਕੇ ਨਹੀਂ ਜਾਂਦੇ, ਆਉਂਦੇ ਨਹੀਂ ਹੈਗੇ, ਠੀਕ ਹੈ, ਨਾਲੇ ਸਾਡਾ ਲਾਂਭਾ ਲੈ ਜਾਊਗਾ।
ਆਉਂਦੀ।
ਹੁਣ ਆਪਾਂ ਉਧਰ ਨੂੰ ਗੱਡੀ ਪਾ ਲਈ ਆ। ਅੱਜ ਕ- ਸੁਰਮਾ ਦੱਸਣਾ ਸੀਗਾ ਰਿੱਕੀ, ਟ੍ਰਿਕ ਦੱਸਣੀ ਸੀ, ਸੁਰਮਾ ਲੈ ਕੇ ਨਹੀਂ ਆਈ।
ਚੱਲ ਕੋਈ ਨੀ।
ਜੇ ਟਾਈਮ ਲੱਗਿਆ ਤਾਂ ਤਪੇ ਤੋਂ ਲੈ ਆਵਾਂਗੇ, ਨਾਲੇ ਮੈਂ ਉੱਥੇ ਕੰਮ ਕਰਕੇ ਆਉਣਾ ਤਪੇ।
ਕਿੱਥੇ? ਮੈਂ ਤਾਂ
ਤੇ ਗਾਇਜ਼, ਰਿੱਕੀ ਨੇ ਜਾਣਾ ਪਾਰਟੀ ਤੇ ਅੱਜ, ਕੱਲ ਜਿਹੜੇ ਵਿਆਹ ਤੇ ਗਏ ਸੀਗੇ, ਠੀਕ ਹੈ।
ਹੂੰ।
ਤੇ ਬਸ ਫਿਰ ਮੇਰਾ ਕੈਨਸਲ ਹੋ ਗਿਆ ਤਪੇ ਜਾਣਾ, ਰਿੱਕੀ ਹੀ ਤਪੇ ਦਾ ਕੰਮ ਕਰੇ ਆਉਣਗੇ, ਹਨਾ।
ਹਾਂ।
ਲਓ ਵੀ ਆਪਾਂ ਪਹੁੰਚ ਗਏ ਘਰੇ। ਜੁਝਾਰ ਸਿੰਘ ਜੀ ਖਿੱਦੋ ਖੁੰਡੀ ਨਾਲ ਖੇਡ ਰਹੇ ਆ। ਤੇ ਸਬਜ਼ੀ ਬਣਾਈ ਅੱਜ ਆਪਾਂ ਕੱਦੂ ਦੀ, ਕੱਦੂ ਦੀ ਸਬਜ਼ੀ ਆਪਾਂ ਧਰਤੀ, ਠੀਕ ਆ, ਬਣੀ ਜਾਂਦੀ ਆ, ਆਟਾ ਗੁੰਨਤਾ, ਰਸੋਈ ਸਾਫ਼ ਕਰਤੀ, ਐਵਰੀਥਿੰਗ is complete, ਸਾਰਾ ਕੰਮ ਕੰਪਲੀਟ ਹੋ ਗਿਆ। ਮੰਮੀ ਭੂਆ ਕੋਲ ਚਲੇ ਗਏ ਸੀ, ਆ ਗਏ ਵਾਪਸ। ਅੱਜ ਆਪਾਂ ਸਰਪ੍ਰਾਈਜ਼ ਦੇਵਾਂਗੇ ਮੰਮੀ ਨੂੰ, ਸੌਰੀ ਸਰਪ੍ਰਾਈਜ਼ ਦੇਤਾ ਮੰਮੀ ਨੂੰ, ਸੂਟ ਦਿੱਤਾ ਸੀਗਾ ਮੰਮੀ ਨੂੰ ਕਰੀਮ ਕਲਰ ਦਾ, ਬਹੁਤ ਸੋਹਣਾ ਲੱਗਿਆ, ਠੀਕ ਆ। ਤੇ ਕਿਵੇਂ ਦਾ ਗਾ ਜਿੱਦਣ ਮੰਮੀ ਨੇ ਵੀਅਰ ਕੀਤਾ ਉਹ ਫੋਟੋ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੂੰਗੀ। ਲਓ ਬਈ ਗਾਇਸ, ਆਹ ਵਾਲਾ ਸੂਟ ਆ, ਆਹ ਦੁਪੱਟਾ ਗਾ, ਠੀਕ ਆ। ਦੁਪੱਟੇ ਤੇ ਪੱਲਿਆਂ ਤੇ ਇਦਾਂ ਆਹ ਚੀਜ਼ ਲੱਗੀ ਹੋਈ ਆ। ਆਹ ਸ਼ਰਟ ਆ ਪ੍ਰੋਪਰ, ਇਹਦੇ ਵਿੱਚ ਹੈਂਡ ਵਰਕ ਆ, ਠੀਕ ਆ। This one shirt ਤੇ ਆਹ ਵਾਲੀ ਸਲਵਾਰ ਆ। ਪਿਓਰ ਕਾਟਨ ਦਾ ਸੂਟ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਮੰਮੀ ਨੂੰ ਤਾਂ ਪਰਸਨਲੀ ਬੜਾ ਜ਼ਿਆਦਾ ਪਸੰਦ ਆਇਆ, ਬਹੁਤ ਜ਼ਿਆਦਾ ਪਸੰਦ ਆਇਆ ਮੰਮੀ ਨੂੰ ਇਹ ਵਾਲਾ ਸੂਟ, ਠੀਕ ਹੈ। ਮੰਮੀ ਕਹਿੰਦੀ ਬਹੁਤ ਸੋਹਣਾ ਗਾ, ਮੇਰੇ ਪਾਇਆ ਵੀ ਬਹੁਤ ਸੋਹਣਾ ਲੱਗੂਗਾ। ਤੇ ਦੁਪੱਟਾ ਵੀ ਪਿਓਰ ਮਸਲੀਨ ਦਾ ਤੇ ਸੂਟ ਵੀ ਪਿਓਰ ਮਸਲੀਨ ਦਾ ਗਾ, ਬਹੁਤ ਸੋਹਣਾ ਲੱਗਿਆ ਮੰਮੀ ਨੂੰ।
ਲੋ ਬਈ, ਦੂਜੇ ਦਿਨ ਦੀ ਹੋ ਗਈ ਸ਼ੁਰੂਆਤ। ਕੱਲ ਜਿਹੜਾ ਹੈਗਾ ਬਲੌਗ ਆਪਾਂ ਕੰਟੀਨਿਊ ਨਹੀਂ ਸੀ ਕਰ ਪਾਏ ਬਈ, ਸੌਰੀ ਉਹਦੇ ਲਈ। ਤੇ ਅੱਜ ਹੁਣ ਆਪਾਂ ਦੁਬਾਰੇ ਕੰਟੀਨਿਊ ਕੀਤਾਗਾ ਬਲੌਗ, ਕਿਉਂਕਿ ਕੱਲ ਨਾ ਘਰੇ ਜਦੋਂ ਆਏ ਐਕਚੁਅਲੀ ਕੰਮ ਵਾਲਾ ਪਿਆ ਸੀਗਾ, ਸੋ ਤਾਂ ਕਰਕੇ ਆਪਾਂ ਨੂੰ ਟਾਈਮ ਨਹੀਂ ਲੱਗਿਆ ਬਲੌਗ ਬਣਾਉਣ ਦਾ। ਤੇ ਬਲੌਗ ਆਪਾਂ ਹੁਣ ਸਵੇਰ ਦੁਬਾਰੇ ਸਟਾਰਟ ਕਰ ਰਹੇ ਹਾਂ, ਠੀਕ ਆ। ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਅੱਜ ਵਾਲੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਦੱਸਣਾਗਾ ਵੀ ਆਪਾਂ ਕੱਜਲ ਪਾਉਣਾਗਾ ਅੱਖਾਂ ਦੇ ਵਿੱਚ ਜਿਹੜਾ ਫੈਲੇ ਨਾ, ਅੱਜ ਪਾ ਕੇ ਦਿਖਾਉਣਾਗਾ ਤੁਹਾਨੂੰ, ਠੀਕ ਹੈ। ਤਾਂ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਉਧਰੋਂ ਜੁਝਾਰ ਸਿੰਘ ਜੀ ਦੇਖ ਰਹੇ ਨੇ ਕਾਰਟੂਨ, ਬਸ ਇਹਨੂੰ ਦਸ ਪੰਦਰਾਂ ਮਿੰਟ ਦਿਖਾਉਣੇ ਹੁੰਨੇ ਆ। ਖਾਣਾ ਖੂਣਾ ਇਹਨੇ ਖਾ ਲਿਆ, ਹੁਣ ਨਵਾਉਣਾ ਇਹਨੂੰ। ਅੱਜ ਟਾਈਮ ਵੀ ਬਾਰਾਂ ਵੱਜ ਗਏ, ਕਿਉਂਕਿ ਰਿੱਕੀ ਗਏ ਸੀ ਰਾਤ ਵਿਆਹ ਤੇ, ਤੇ ਵਿਆਹ ਤੇ ਜਾਣ ਕਰਕੇ ਉਹਨਾਂ ਦਾ ਬੀਪੀ ਆ ਜਿਹੜਾ ਉਹ ਬਹੁਤ ਘਟਿਆ ਪਿਆ ਗਾ, ਖਾਧੇ ਪੀਤੇ ਨਾਲ ਹੋ ਜਾਂਦਾ ਗਾ। ਤੇ ਆਹ ਅੱਜ ਆਪਾਂ ਜੁਝਾਰ ਦੇ ਕੱਪੜੇ ਪਾਵਾਂਗੇ, ਕੱਪੜੇ ਲੈਤੇ ਸੀ ਲਿਟਲ ਮੀ ਤੋਂ, ਫਿਰ ਤਾਂ ਕਰਕੇ ਲੇਟ ਹੋ ਗਏ। ਹੁਣ ਉਹ ਇਸ਼ਨਾਨ ਕਰੀ ਜਾਂਦੇ ਆ, ਨਹਾਈ ਜਾਂਦੇ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਰੈਡੀ ਹੋ ਜਾਣਾ, ਰੈਡੀ ਹੋ ਕੇ ਫਿਰ ਆਪਾਂ ਜਾਣਾ ਕੰਮ ਤੇ। ਤੇ ਮੰਮੀ ਆਪਣੇ ਵਾਪਸ ਆ ਗਏ, ਮੰਮੀ ਤੋਂ ਰਿਵਿਊ ਲਵਾਂਗੇ ਆਪਾਂ ਨਵੇਂ ਸੂਟ ਦੇ ਵੀ ਮੰਮੀ ਨੂੰ ਨਵਾਂ ਸੂਟ ਉਹਨਾਂ ਦਾ ਕਿਵੇਂ ਲੱਗਿਆ, ਠੀਕ ਹੈ, ਵੀ ਕਿੰਨੀ ਕੁ ਖੁਸ਼ੀ ਹੋਈ ਉਹਨੂੰ। ਬਸ ਮੰਮੀ ਨੂੰ ਇਹ ਆ ਵੀ ਥੋੜ੍ਹਾ ਜਿਹਾ ਦੁਪੱਟਾ ਹੈਵੀ ਲੱਗਿਆ। ਮੈਂ ਕਿਹਾ ਮੰਮੀ ਇੱਕ ਦੁਪੱਟਾ ਆਪਾਂ ਉਹਦੇ ਨਾਲ ਪਲੇਨ ਕਰਾ ਕੇ ਰੱਖ ਲਾਂਗੇ, ਕਦੇ ਪਲੇਨ ਲੈ ਲਿਆ, ਕਦੇ ਉਹ ਲੈ ਲਿਆ, ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਤੇ ਕੰਮ ਕਾਰ ਆਪਾਂ ਸਾਰਾ ਨਿਬੇੜ ਲਿਆ, ਝਾੜੂ ਪੋਚਾ ਐਵਰੀਥਿੰਗ, ਕੱਪੜੇ ਕੁੱਪੜੇ ਧੋ ਤੇ ਸਫਾਈਆਂ ਸਫੂਈਆਂ ਕਰਤੀਆਂ ਟਾਈਮ ਨਾਲ।
ਹਾਂ ਮੰਮੀ, ਕਿਵੇਂ ਲੱਗਿਆ ਤੁਹਾਨੂੰ ਸੂਟ ਕੱਲ ਵਾਲਾ? ਰਿਵਿਊ ਦੇ ਦਿਓ ਹੁਣ, ਕਿੰਨਾ ਕੁ ਪਸੰਦ ਆਇਆ?
ਪੂਰਾ ਵਧੀਆ, ਪੂਰਾ ਘੈਂਟ, ਪੂਰਾ ਵਧੀਆ ਪੁੱਤ।
ਸਰਪ੍ਰਾਈਜ਼ ਕਿਵੇਂ ਲੱਗਿਆ ਤੁਹਾਨੂੰ? ਪੂਰਾ ਵਧੀਆ ਲੱਗਿਆ। ਲਓ ਬਈ, ਮੰਮੀ ਕਹਿੰਦੀ ਮੈਨੂੰ ਸਰਪ੍ਰਾਈਜ਼ ਬਹੁਤ ਵਧੀਆ ਲੱਗਿਆ। ਮੈਂ ਦੱਸਤਾ ਸੀ, ਮੈਂ ਕਿਹਾ ਸਾਡੀ ਮੰਮੀ ਨੂੰ ਨਾ ਥੋੜਾ ਜਿਹਾ ਉਹ ਘੱਟ ਪਸੰਦ ਆਇਆ ਸੀ ਦੁਪੱਟਾ ਵੀ ਉਹ ਹੈਵੀ ਵਾਲਾ ਗਾ। ਮੈਂ ਕਿਹਾ ਮੰਮੀ ਇੱਕ ਪਲੇਨ ਇੱਕ ਪਲੇਨ ਦੁਪੱਟਾ ਲੈ ਲਿਓ ਨਾਲ, ਹੈਨਾ?
ਉਹ ਵੱਡਾ ਬਾਹਲਾ ਚੌੜਾ।
ਸਹੀ ਹੈ ਨਾ? ਚਲੋ ਹੁਣ ਤੁਸੀਂ ਜੁਝਾਰ ਨੂੰ ਨਵਾ ਦਿਓ, ਮੈਂ ਰੈਡੀ ਹੋ ਕੇ ਆ ਗਿਆ, ਠੀਕ ਆ?
ਹਾਂ, ਪਲੇਨ ਲਿਆ ਦੀ ਪੁੱਤ। ਬਸ ਠੀਕ ਹੈ, ਓਕੇ।
ਠੀਕ ਹੈ। ਲਓ ਬਈ, ਇੱਧਰ ਜੁਝਾਰ ਸਿੰਘ ਨੂੰ ਝੂਟੇ ਦੇ ਰਹੇ ਨੇ, ਸਵਾ ਰਹੇ ਨੇ। ਆਪਾਂ ਸਕੂਟਰੀ ਬਾਹਰ ਕੱਢ ਲਈ ਤੇ ਆਪਾਂ ਧੁੱਪ ਤੋਂ ਬਚਣ ਵਾਸਤੇ ਫੇਸ ਨੂੰ ਕਰ ਲਿਆ ਆਪਾਂ ਕਵਰ। ਤੇ ਕੱਜਲ ਰਹਿ ਗਿਆ ਸੀਗਾ, ਅੱਜ ਕੱਜਲ ਪਾ ਕੇ ਲਿਆਉਂਗੀ, ਮੈਂ ਤੁਹਾਨੂੰ ਦੱਸੂੰਗੀ ਟ੍ਰਿਕ, ਜਮਾਂ ਨਹੀਂ ਫੈਲਦਾ। ਕਹੇ ਜਿਹਾ ਮਰਜ਼ੀ ਸੁਰਮਾ ਹੋਵੇ ਤੁਹਾਡੇ ਕੋਲ, ਜੇ ਤੁਸੀਂ ਮੇਰੇ ਵਾਲੀ ਟ੍ਰਿਕ ਵਰਤੋਂਗੇ ਕਦੇ ਤੁਹਾਡਾ ਅੱਖਾਂ ਤੇ ਨਹੀਂ ਫੈਲੂਗਾ, ਨਾ ਅੱਖਾਂ ਕਾਲੀਆਂ ਹੋਣ, ਨਾ ਨਿਕਲੇ ਚੌਵੀ ਘੰਟੇ। ਇਹ ਟ੍ਰਿਕ ਮੈਂ ਤੁਹਾਨੂੰ ਅੱਜ ਦੱਸੂ, ਠੀਕ ਹੈ ਗਾਈਜ਼? ਹੁਣ ਮੈਂ ਕੰਮ ਕਰਿਆ ਵਾਂ, ਬਾਏ ਬਾਏ।
ਹਾਂਜੀ ਗਾਇਸ, ਤੇ ਆਪਾਂ ਪਹੁੰਚ ਗਏ ਆਪਣੀ ਫੇਵਰੇਟ ਪਲੇਸ ਦੇ ਉੱਪਰ, ਠੀਕ ਹੈ, ਸਾਡਾ ਕੇ ਸੈਵਨ ਬ੍ਰਾਈਡਲ ਸਟੂਡੀਓ। ਤੇ ਭੈਣੋ, ਥੋੜੇ ਦਿਨ ਹੀ ਰਹਿ ਗਏ ਆਫਰ ਦੇ, ਜਲਦੀ ਜਲਦੀ ਆਫਰ ਦਾ ਫਾਇਦਾ ਚੱਕ ਲਓ। ਤੇ ਮੈਂ ਵੀ ਇੱਕ ਅੱਧੇ ਦਿਨ ਤੱਕ ਆਫਰ ਦਾ ਫਾਇਦਾ ਚੱਕਣ ਆਉਂਗੀ, ਵਾਲਾਂ ਦਾ ਕਰਵਾਉਂਗੀ ਕੁਛ, ਠੀਕ ਹੈ। ਕੁੜੀਆਂ ਕਹਿੰਦੀਆਂ ਦੀਦੀ ਫੁੱਲ ਡਿਟੇਲ ਦੇ ਵਿੱਚ ਦੱਸਿਓ ਸਾਨੂੰ ਸਾਰਾ।
ਓਕੇ।
ਹੂੰ ਆਫਰ ਉਹੀ ਸੇਮ ਜਿਹੜੀ ਕੱਲ ਵਾਲੇ ਬਲੌਗ 'ਚ ਬੋਲੀ ਸੀ, ਹਨਾ, ਉਹੀ ਸੇਮ ਆਫਰ ਹੀ ਹੈ ਨਾ?
ਹਾਂਜੀ।
ਅੱਜ ਆਪਾਂ ਇੰਸਟਾਗ੍ਰਾਮ ਤੇ ਹੀ ਪਾਵਾਂਗੇ ਸਟੋਰੀ, ਹੈਨਾ?
ਹਾਂਜੀ।
ਇੰਸਟਾ ਤੇ ਪਾਵਾਂਗੇ। ਲਓ ਬਾਈ, ਹੁਣ ਮੈਂ ਤੁਹਾਨੂੰ ਕੱਜਲ ਦੀ TRICK ਦੱਸਦਾ ਪਹਿਲਾਂ ਗਾਈਸ, ਠੀਕ ਆ। ਕੁੜੀਆਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ ਨੇ ਸੁਰਮੇ ਵਾਲੀ TRICK ਦਾ, ਠੀਕ ਆ। ਸਭ ਤੋਂ ਪਹਿਲਾਂ ਤਾਂ ਇੱਕ ਸੁਰਮਾ ਲੈ ਲਓ ਤੁਸੀਂ, ਕੱਜਲ, ਕੋਈ ਵੀ ਕੱਜਲ ਆ ਤੁਹਾਡੇ ਕੋਲ ਲੈ ਲਓ ਕੋਈ ਵੀ, ਤੇ ਇੱਕ ਨਾਲ ਲਾਈਨਰ ਦੇ ਦਿਓ। ਲਾਈਨਰ ਤੇ ਕੱਜਲ ਦੋ ਚੀਜ਼ਾਂ ਦੀ ਤੁਹਾਨੂੰ ਜ਼ਰੂਰਤ ਆ। ਮੈਂ ਤੁਹਾਨੂੰ ਦੱਸਤਾ ਵੀ ਤੁਹਾਨੂੰ ਕਿਹੜੀਆਂ ਕਿਹੜੀਆਂ। ਸਭ ਤੋਂ ਪਹਿਲਾਂ ਪਹਿਲਾਂ ਤਾਂ ਮਾਰਕੀਟ ਜਾਓ, ਘਰ ਵਾਲੇ ਨੂੰ ਲੈ ਜਾਓ, ਠੀਕ ਆ। ਜਿਨ੍ਹਾਂ ਦੇ ਘਰ ਵਾਲੇ ਨਹੀਂ ਹੈਗੇ ਉਹ ਚੁੱਪ ਕਰਕੇ ਆਪ ਜਾਓ, ਇੱਕ ਕੱਜਲ ਲਿਆਓ ਤੇ ਇੱਕ ਲਾਈਨਰ ਲਿਆਓ। ਵੈਸੇ ਆਲਮੋਸਟ ਇਹ ਦੋਨੇ ਚੀਜ਼ਾਂ ਕੁੜੀਆਂ ਕੋਲ ਹੁੰਦੀਆਂ ਹੀ ਨੇ, ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਪਰਸ ਦੇ ਵਿੱਚ ਜਿਹੜੇ ਹਥਿਆਰ ਨੇ ਆਪਾਂ ਰੱਖਦੇ ਰੱਖਦੇ ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਲੈ ਫੜ, ਦੇ ਦੇ ਲਾਈਨਰ ਉੱਤੋਂ ਉਧਰੋਂ ਲਾਈਨਰ ਦੇ ਦੇ।
ਹਾਂਜੀ, ਉਹ ਦਿੰਦੇ ਆ ਤੁਹਾਨੂੰ।
ਲੈ ਵੀ, ਸਭ ਤੋਂ ਪਹਿਲਾਂ ਤਾਂ ਆਪਾਂ ਪਹਿਲਾਂ ਕੱਜਲ ਪਾ ਲੈਣਾ, ਠੀਕ ਹੈ ਗਾਈਸ। ਦੇਖੀ ਵਿਸ਼ ਆ ਗਈ ਸੀਗੀ, ਲੈ, ਪਰ ਮੇਰੀ ਕਿਹੜਾ ਕਦੇ ਪੂਰੀ ਹੈ।
ਉਧਰੋਂ ਸਵਿਚ ਔਨ ਕਰਨ ਵਾਲੀ ਹੈਗੀ ਲਾਈਟ ਦੀ, ਲਾਈਟ ਦੀ ਦੀਦੀ, ਪਰਲੀ ਪਰਲੀ ਤੋਂ।
ਕਾਹਦੇ ਪੁੱਤ? ਇਹ ਆਹ ਵਾਲੀ? ਹਾਂ, ਹੁਣ ਵਧੀਆ ਆ ਰਿਹਾ।
ਹਾਂਜੀ। ਹਾਂਜੀ।
ਕੁੜੀਆਂ ਕਹਿੰਦੀਆਂ ਤੇ ਮਨਪ੍ਰੀਤ ਤੇਰਾ ਫੇਸ ਬਹੁਤ ਸਾਫ਼ ਹੋ ਗਿਆ ਅੱਗੇ ਨਾਲ। ਵੈਸੇ ਤਾਂ ਬਾਈ ਮੈਂ ਮੈਡੀਸਨ ਵੀ ਲੈ ਰਹੀ ਹਾਂ ਫੇਸ ਦੀ, ਪਰ ਤੁਹਾਨੂੰ ਸਹੀ ਗੱਲ ਦੱਸਾਂ, ਕੁਛ ਕੁ ਮੇਰੀ ਕੇਅਰ ਇਹ ਵੀ ਰੱਖ ਰਹੇ ਨੇ ਫੇਸ ਦੀ।
ਫੇਸ ਬਿਊਟੀ ਤਾਂ ਜ਼ਰੂਰੀ ਹੈ ਨਾ।
ਮਤਲਬ ਜਿੱਦਣ ਇਹਨਾਂ ਨੂੰ ਲੱਗਦਾਗਾ ਵੀ ਟੈਨਿੰਗ ਆ, ਇਹ ਮੇਰੇ ਪੈਕ ਵਗੈਰਾ ਲਾ ਦਿੰਦੀਆਂ। ਫੇਸ਼ੀਅਲ ਵੀ ਕਰਵਾਉਣੀ ਆ ਬਾਈ ਮੈਂ ਇਹਨਾਂ ਤੋਂ, ਤੇ ਫੇਸ਼ੀਅਲ ਇਹ ਮੇਰੇ ਆਹ ਬਲੈਮਿਸ ਨੂੰ ਦੇਖ ਕੇ ਹਨਾ ਫਿਰ ਕਰਦੇ ਨੇ, ਕਿਉਂਕਿ ਇੰਨੀ ਜਲਦੀ ਰਿਮੂਵ ਨਹੀਂ ਹੁੰਦੀਆਂ ਹੁੰਦੀਆਂ ਮੈਡੀਸਨ ਨਾਲ। Thank you so much guys, K seven, ਧੰਨਵਾਦ ਤੁਹਾਡਾ।
Welcome ਦੀ।
ਕੱਜਲ ਨੂੰ ਪੂਰਾ ਡਾਰਕ ਕਰਕੇ ਪਾ ਲੈਣਾ। ਜੇ ਤੁਸੀਂ ਕਹਿੰਦੇ ਹੋ ਕੱਜਲ ਤੁਹਾਨੂੰ ਕਿਹੜਾ ਚਾਹੀਦਾ, ਲੈਕਮੀ ਦਾ ਲੈ ਆਇਓ, ਆਈਕੋਨਿਕ ਬਲੈਕ ਕਲਰ ਦਾ। ਪੂਰਾ ਡਾਰਕ ਡਾਰਕ ਪਾਉਣਾ, ਜਿੱਦਾਂ ਇੱਦਾਂ ਮੈਂ ਪਾਇਆਗਾ। ਦੇਖੋ, ਧਿਆਨ ਨਾਲ ਦੇਖੋ ਜਿੱਦਾਂ ਮੈਂ ਪਾ ਰਹੀ ਹਾਂ, ਠੀਕ ਹੈ। ਲਓ ਵੀ, ਕੱਜਲ ਹੁਣ ਆਪਾਂ ਪਾ ਲਿਆ। ਹੁਣ ਆਪਣੇ ਕੋਲ ਲਾਈਨਰ, ਤੁਹਾਡੇ ਕੋਲ ਕਿਹੜਾ ਵੀ ਲਾਈਨਰ ਆ, ਠੀਕ ਆ, ਉਹ ਦੇਖ ਲਿਓ। ਜੇ ਲਿਕੁਇਡ ਵਾਲਾ ਉਹ ਜ਼ਿਆਦਾ ਵਧੀਆ ਹੈਗਾ। ਇੱਥੇ ਲਿਕੁਇਡ ਵਾਲਾ ਨਹੀਂ ਹੈਗਾ?
ਨਹੀਂ ਦੀਦੀ, ਇਹ ਬੜਾ ਜ਼ਿਆਦਾ ਬੈਸਟ ਆ ਉਹਦੇ ਨਾਲ।
ਓਕੇ, ਪਰ ਮੈਨੂੰ ਲਿਕੁਇਡ ਵਾਲਾ ਬੈਸਟ ਲੱਗਦਾ ਹੁੰਦਾ।
ਨਹੀਂ, ਇਹ ਉਹਦੇ ਨਾਲੋਂ ਜ਼ਿਆਦਾ ਬੈਸਟ।
ਹੁਣ ਜਿੱਥੇ ਆਪਾਂ ਨਹੀਂ ਬੱਚੇ, ਇਹ ਤਾਂ ਉਹ ਇੰਨਾ ਜ਼ੋਰ ਨਹੀਂ ਨਾ ਲਵਾਉਂਦਾ ਕੱਜਲ ਵਾਸਤੇ, ਉਹ ਚਾਹੀਦਾ।
ਉਹ ਨਾਲੇ ਸਹੀ ਵੀ ਨਹੀਂ ਲੱਗਦਾ ਹਰ ਇੱਕ ਤੋਂ।
ਨਹੀਂ, ਉਹੀ ਦੇ ਮੈਨੂੰ, ਲਿਕੁਇਡ ਦੇ।
ਇੱਕ ਮਿੰਟ।
ਇਹ ਵਾਲਾ ਜ਼ੋਰ ਵਾਲਾ ਲਵਾਉਂਦਾ, ਇਹ ਉੱਪਰ ਤਾਂ ਸਹੀ ਆ ਜਾਂਦਾ, ਅੱਖਾਂ ਦੇ ਉੱਪਰ ਜਦੋਂ ਲਾਉਣੇ ਆ ਉਦੋਂ ਸਹੀ ਆ ਜਾਂਦਾ, ਦੂਸਰੋਂ ਨਹੀਂ ਇਹ ਸਹੀ ਲੱਗਦਾ। ਚਲੋ ਗਾਇਸ, ਅਸੀਂ ਪਹਿਲਾਂ ਲਿਕੁਇਡ ਵਾਲਾ ਲਾਈਨਰ ਲੱਭ ਲਈਏ, ਠੀਕ ਆ, ਫਿਰ ਤੁਹਾਨੂੰ ਮਿਲਦੇ। ਕੱਟਦਾ ਕੱਟਦੇ। ਲਓ ਬਾਈ, ਇਹ ਵੀ ਗਾਇਸ ਸਾਡੇ ਕੋਲ ਜਿਹੜਾ ਹੈਗਾ ਲੈਕਮੀ ਦਾ ਹੈਗਾ ਲਾਈਨਰ, ਠੀਕ ਆ। ਤੇ ਫੇਸ ਦੱਸ ਮੇਰਾ ਸਾਫ਼ ਲੱਗ ਰਿਹਾ ਨਾ ਪੂਰਾ? ਮੈਂ ਕਿਹਾ ਇਹਨਾਂ ਦਾ ਵੀ ਇਹਨਾਂ ਦਾ ਵੀ ਧੰਨਵਾਦ।
ਹਾਂ ਦੀਦੀ, ਬਹੁਤ।
ਮੈਂ ਕਿਹਾ ਇਹ ਮੇਰੀ ਸਕਿਨ ਦੀ ਬਹੁਤ ਕੇਅਰ ਕਰਦੀਆਂ ਨੇ ਕੁੜੀਆਂ। ਤੇ ਲਓ ਬਾਈ, ਤੇ ਹੁਣ ਆਪਾਂ ਲਾਈਨਰ ਲਾਉਣੇ ਆ, ਠੀਕ ਹੈ। ਲਾਈਨਰ ਤੁਸੀਂ ਲੈਕਮੀ ਦਾ ਲੈ ਲਿਓ, ਲੈਕਮੀ ਦਾ ਬਲੈਕ ਕਲਰ ਦਾ ਲਿਕੁਇਡ ਲਿਓ, ਪਰ ਐਦਾਂ ਦੀ ਉਹਦੇ ਵਾਲਾ ਦੂਜਾ ਨਹੀਂ ਮੈਨੂੰ ਵਧੀਆ ਲੱਗਦਾ ਜਿਹੜਾ ਤਿੱਖਾ ਜਾਂਦਾ, ਇਹ ਸਟੇ ਕਰਦਾ।
ਨਹੀਂ, ਲਿਕੁਇਡ ਵਧੀਆ ਸਟੇ ਕਰਦਾ ਨਾ ਦੀਦੀ, ਫਿਰ ਉਹ ਦੂਸਰਾ ਜਲਦੀ ਉਹ ਹੋ ਜਾਂਦਾ, ਰਿਮੂਵ ਹੋ ਜਾਂਦਾ।
ਲਓ ਬਾਈ ਗਾਇਸ, ਤੇ ਹੁਣ ਆਪਾਂ
ਪਰ ਮੈਨੂੰ ਦੂਸਰਾ ਜ਼ਿਆਦਾ ਪਸੰਦ ਆ।
ਜਿੱਥੇ ਆਪਾਂ ਕੱਜਲ ਪਾਇਆ ਗਾ ਨਾ, ਉਹਦੇ ਉੱਪਰ ਹੀ ਆਪਾਂ ਲਾਈਨਰ ਯੂਜ਼ ਕਰ ਲਾਂਗੇ।
ਕੱਜਲ ਦੀ ਸਟੇ ਵਾਸਤੇ।
ਹਾਂ
ਹਮ, ਉਹਦੇ ਲਈ ਤਾਂ ਬਲਜੀਤ ਲਿਕੁਇਡ ਹੀ ਚੱਲਦਾ।
ਹਾਂ, ਨਹੀਂ, ਪਰ ਉਹ ਵੀ ਇਦਾਂ ਛੇਤੀ ਉਤਰਦਾ ਨਹੀਂ ਹੈਗਾ।
ਨਹੀਂ ਬੱਚੇ, ਜੇ ਆਪਾਂ ਕੱਜਲ ਸਟੇ ਕਰਨਾਗਾ ਫਿਰ ਲਿਕੁਇਡ ਹੀ ਲੱਗਦਾ,
ਹਮ।
ਦੀਦੀ ਕਿਤੇ ਸੁੰਦਰ ਲੱਗ ਰਹੇ ਹੈ।
ਠੀਕ ਹੈ ਜੀ।
ਅਤੀ ਸੁੰਦਰ।
ਇਦਾਂ ਆਪਾਂ ਇੱਕ ਅੱਖ ਤੇ ਉਹ ਕਰ ਲਿਆ, ਲਗਾ ਲਿਆ, ਠੀਕ ਆ, ਪ੍ਰੋਪਰ ਲਾਈਨਰ।
ਹਮ ਹਮ
ਹੁਣ ਮੈਂ ਦੂਸਰੀ ਅੱਖ ਤੇ ਲਗਾਉਣਾ, ਧਿਆਨ ਨਾਲ ਦੇਖ ਲਿਓ ਬਾਈ।
ਲਗਾ ਵੀ ਆਪਣੇ ਆਪ ਲਏ ਹੋ ਬਿਨਾਂ ਹੈਲਪ ਤੋਂ।
ਨਹੀਂ ਇਹੋ ਜਿਹੇ ਕੰਮ ਤਾਂ ਵਾਧੂ ਕਰ ਲੈਂਦੀ ਹਾਂ।
ਹਾਂ।
ਲਓ ਵੀ, ਦੋਨੋਂ ਸਾਈਡ ਜਿਹੜਾ ਹੈਗਾ ਲਾਈਨਰ ਹੈਗਾ ਉਹ ਲਗਾ ਲਿਆ ਆਪਾਂ, ਕੱਜਲ ਦੇ ਨੀਚੇ ਆ ਜਿਹੜਾ ਲਾਈਨਰ ਲਗਾ ਲਿਆ, ਠੀਕ ਆ।
ਹਮ
ਹੁਣ ਆਪਾਂ ਵੇਟ ਕਰਾਂਗੇ ਵੀ ਇਹ ਸੁੱਕ ਜੇ। ਜਦੋਂ ਇਹ ਸੁੱਕ ਗਿਆ ਨਾ, ਠੀਕ ਆ, ਜਿਵੇਂ ਇੱਧਰਲਾ ਹੁਣ ਸੁੱਕ ਗਿਆ, ਉਸ ਤੋਂ ਬਾਅਦ ਜਿਹੜਾ ਕੱਜਲ ਆ ਆਪਾਂ ਹੋਰ ਫਿਲ ਕਰ ਲੈਣਾ ਗਾ ਅੱਖ ਦੇ ਵਿੱਚ, ਠੀਕ ਆ। ਕੱਜਲ ਹੋਰ ਫਿਲ ਕਰ ਲੈਣਾ ਗਾ ਅੱਖ ਦੇ ਵਿੱਚ, ਉਹਦੇ ਨਾਲ ਅੱਖ ਜਿਹੜੀ ਹੋਰ ਕੱਜਲ ਜਿਹੜਾ ਆਪਣਾ ਉਹ ਬਲੈਕ ਹੋ ਜਾਊਗਾ, ਡਾਰਕ ਹੋ ਜਾਊਗਾ। ਇੱਧਰਲਾ ਤੇ ਗਿੱਲਾ ਗਾ ਥੋੜਾ ਜਿਹਾ, ਹੁਣ ਸਹੀ। ਮਸਕਾਰਾ ਦੋ, ਮਸਕਾਰਾ ਲਾ ਕੇ ਫੁੱਲ ਲੁੱਕ ਦਿਖਾਈਏ। ਲਓ ਵੀ ਮਸਕਾਰਾ, ਠੀਕ ਆ, ਯੂਜ਼ ਕਰਾਂਗੇ ਆਪਾਂ।
ਲਓ ਵੀ, ਮਸਕਾਰਾ ਆਪਾਂ ਯੂਜ਼ ਕਰ ਲਿਆ, ਠੀਕ ਆ। ਤੇ ਜਿਹੜਾ ਆਸੇ-ਪਾਸੇ ਫੈਲਿਆ ਹੋਊਗਾ ਨਾ ਲਾਈਨਰ, ਉਹ ਆਪਾਂ ਇਦਾਂ ਸਾਫ਼ ਕਰ ਲਾਂਗੇ ਫਿੰਗਰ ਨਾਲ ਜਾਂ ਟਿਸ਼ੂ ਨਾਲ ਕਰ ਸਕਦੇ ਹੋ ਤੁਸੀਂ। ਜਮਾਂ ਨਹੀਂ ਫੈਲਦਾ ਇਹ ਚੌਵੀ ਘੰਟੇ, ਮਤਲਬ ਕਿ ਐਂ ਅੱਖਾਂ ਰਹਿਣਗੀਆਂ, ਜਮਾਂ ਨਹੀਂ ਫੈਲਦਾ, ਜਮਾਂ ਨਹੀਂ ਨਿਕਲਦਾ, ਨਾ ਤੁਹਾਡੇ ਇੱਥੇ ਫੈਲੇ, ਨਾ ਕਾਲਸ ਲੱਗੇ, ਠੀਕ ਆ, ਨਾ ਉੱਪਰ ਲੱਗੇ।
ਬਹੁਤ ਜ਼ਿਆਦਾ ਸੁੰਦਰ ਲੱਗ ਰਹੇ ਹੋ।
ਬਸ ਲੈਕਮੀ ਦੇ ਹੀ ਆਈਕੋਨਿਕ ਦਾ ਕੱਜਲ ਲੈ ਲਿਓ, ਠੀਕ ਆ। ਇਹ ਤਾਂ ਮਹਿੰਗਾ ਗਾ ਵੀਰੇ, ਇਹ ਤਾਂ ਕੱਲਾ ਕੱਜਲ ਹੀ ਨਹੀਂ ਨਿਕਲਦਾ ਹੈਗਾ। ਇਹ ਆਪਾਂ ਸੈਲੂਨ 'ਚ ਯੂਜ਼ ਕਰਦੇ ਹੁੰਦੇ ਆ, ਠੀਕ ਆ। ਮੈਨੂੰ ਵੀ ਨਹੀਂ ਪਤਾ ਕਿਹੜਾ, ਨਾਮ ਵੀ ਨਹੀਂ ਪਤਾ, ਕਿਉਂਕਿ ਸੀਕਰਟ ਹੁੰਦਾ ਰਜੇ ਇਹ। ਤੇ ਜਿਹੜਾ ਆਗਾ ਇਹ ਵੀ ਇਹ ਵੀ ਤੁਸੀਂ ਲਾਈਨਰ ਆ ਜਿਹੜਾ, ਇਹ ਵੀ ਤੁਸੀਂ ਲੈ ਲਿਓ, ਠੀਕ ਆ, ਲੈਕਮੇ ਦਾ। ਤੇ ਲੈਕਮੇ ਦੇ ਹੀ ਤੁਸੀਂ ਕੱਜਲ ਲੈ ਲਿਓ, ਆਈਕੋਨਿਕ ਕੱਜਲ। ਤੇ ਇਦਾਂ ਤੁਸੀਂ ਪਾਇਓ ਅੱਖਾਂ 'ਚ ਤੇ ਜਮਾਂ ਨਹੀਂ ਨਿਕਲਦਾ, ਜਮਾਂ ਨਹੀਂ ਫੈਲਦਾ। ਟਰਾਈ ਕਰਿਓ ਇਹ ਟ੍ਰਿਕ। ਕਾਫੀ ਜ਼ਿਆਦਾ ਪੁੱਛ ਰਹੇ ਸੀ ਟ੍ਰਿਕ, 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 ਦੱਸਤੀ ਹੁਣ ਆਪਾਂ ਟ੍ਰਿਕ, ਠੀਕ ਹੈ। ਇਹ ਵਾਲੀ ਟ੍ਰਿਕ ਆ ਜਿਹੜੀ, ਇਹ ਤੁਸੀਂ ਟਰਾਈ ਕਰ ਲਿਓ ਤੇ ਤੁਹਾਨੂੰ ਵਧੀਆ ਰਿਜ਼ਲਟ ਲੱਗੂਗਾ ਇਹਦਾ, ਵਧੀਆ ਰਿਜ਼ਲਟ ਮਿਲੂਗਾ। ਓਕੇ ਗਾਇਸ, ਲਓ ਬਾਈ ਗਾਇਸ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਰਿਮੂਵ ਕਰਕੇ ਦਿਖਾਓ ਮੈਨੂੰ ਕੱਜਲ। ਕਰਕੇ ਦਿਖਾਈ, ਐਨਕਾਂ ਲਾ ਕੇ।
ਰਿਮੂਵ ਰਿਮੂਵ ਦੀਦੀ ਇਹ ਹੋਣਾ ਨਹੀਂਗਾ। ਆ ਦੇਖੋ, ਦੇਖੋ, ਟਿਸ਼ੂ ਤੇ ਵੀ ਲੱਗ ਨਹੀਂ ਰਿਹਾ।
ਆ ਦੇਖੋ, ਹੁੰਦਾ ਨਹੀਂ ਰਿਮੂਵ, ਦੇਖੋ ਹੁੰਦਾ ਨਹੀਂ ਰਿਮੂਵ, ਠੀਕ ਆ, ਫਿਕਸ ਆ ਇਹ, ਤਾਂ ਤੁਸੀਂ ਕਰ ਸਕਦੇ ਹੋ ਟਰਾਈ।
कैसा लग रहा?
ਬਹੁਤ ਵਧੀਆ ਲੱਗ ਰਹੀ ਹੈ ਸਾਡੀ ਲਾਡੋ, ਬਹੁਤ ਸੋਹਣੀ ਲੱਗ ਰਹੀ ਹੈ ਐਨਕ ਲਾ ਕੇ।
Thank you.
ਲੋ ਬਈ ਗਾਇਸ, ਆ ਗਈ ਚਾਹ, ਠੀਕ ਹੈ। ਜਿਹਨੇ ਜਿਹਨੇ ਪੀਣੀ ਹੈ ਭਾਈ ਆ ਜਾਓ, ਚਾਹ ਹੈਗਾ ਸਾਡਾ ਪਹਿਲਾ ਇਸ਼ਕ।
ਗਰਮਾ ਗਰਮ ਚਾय ਹਮਾਰਾ ਵੀ।
ਬਾਕੀ ਤੁਸੀਂ, ਮੈਂ ਕਹਿੰਦੀ ਆ, ਇੱਧਰ ਐਨਕ ਚੈੱਕ ਕਰ ਲਓ ਸਾਡੀ ਗੁੱਡੂ ਦੀ।
ਸੋਹਣੀ ਲੱਗਦੀ ਆ।
ਹੂੰ, ਬਹੁਤ ਸੋਹਣੀ ਲੱਗਦੀ ਹੈ, ਬਹੁਤ ਸੋਹਣੀ ਲੱਗਦੀ ਹੈ
ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਦੀਦੀ ਐਨਕ ਲਾਉਣ, ਬਾਹਲੀ ਵਧੀਆ ਲੱਗਦੀ ਆ।
ਐਨਕ ਲਾਉਣ ਦਾ। ਐਨਕ ਵਧੀਆ ਲੱਗਦੀ ਤੈਨੂੰ? ਹਾਂ, ਸੋਹਣੀ ਵੀ ਲੱਗਦੀ ਤੇਰੇ ਆਹ ਸ਼ੇਪ। ਐਦਾਂ ਦੀ ਸ਼ੇਪ ਲੈ ਕੇ ਆਈ, ਆਹ ਸ਼ੇਪ ਵਧੀਆ ਲੱਗਦੀ ਹੈ ਲੱਗੀ ਹੋਈ, ਕਿਉਂਕਿ ਆਪਣੇ ਫੇਸ ਭਾਰੇ ਹੈ ਨਾ, ਜਿਵੇਂ ਮੇਰਾ ਫੇਸ ਵੀ ਭਾਰਾ, ਤੇ ਫਿਰ ਆਪਣੇ ਹਾਂ ਇਹ ਆਹ ਸ਼ੇਪ ਵਾਲੀ ਵਧੀਆ ਲੱਗਦੀ ਮੈਨੂੰ ਵੀ।
ਹੂੰ, ਆ ਚੀਜ਼ ਫਿਰ ਕਵਰ ਕਰਦੀ ਪ੍ਰੋਪਰ।
ਤੇਰੇ ਵੀਰੇ ਨੇ ਲੈ ਕੇ ਦਿੱਤੀ ਸੀ, ਹਮ, ਰਿੱਕੀ ਨੇ ਲੈ ਕੇ ਦਿੱਤੀ ਸੀ ਮੈਨੂੰ ਇਹ, ਵਧੀਆ ਲੱਗੀ ਮੈਨੂੰ ਵੀ, ਮੈਂ ਲਾ ਕੇ ਰੱਖਦੀ ਹਾਂ ਤਾਈ।
ਅੱਛਾ, ਸੋਹਣੀ ਬਹੁਤ ਆ। ਸੋਹਣੀ।
ਇਹ ਸ਼ੇਪ, ਇਹ ਜੀ ਸ਼ੇਪ ਹੀ ਲਿਆਉਂਦੇ ਹੁੰਦੇ ਆ ਉਹ। ਤੇ ਹਾਂ ਬਈ, ਅੱਜ ਦੇ ਵਲੌਗ ਦੀ ਆਪਾਂ ਐਂਡ ਜਿਹੜਾ ਇੱਥੇ ਹੀ ਕਰ ਰਹੇ ਹਾਂ, ਤੇ ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। ਕਮੈਂਟ ਕਰਕੇ ਦੱਸ ਦਿਓ ਕਿੱਦਾਂ ਲੱਗਿਆ ਵਲੌਗ, ਤੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਜਾਣੇ ਆ, ਤੇ ਸਾਡੇ ਜਿਹੜੀ ਆਫਰ ਲੱਗੀਆਂ ਹੋਈਆਂ ਉਹਦਾ ਮਜ਼ਾ ਉਠਾ ਸਕਦੇ ਹੋ ਤੁਸੀਂ ਜਲਦੀ ਤੋਂ ਪਹਿਲਾਂ, ਪਹਿਲਾਂ ਤੋਂ ਜਲਦੀ, ਠੀਕ ਹੈ। ਬਾਕੀ ਐਨਕਾਂ ਦੱਸ ਦਿਓ ਕਮੈਂਟ ਕਰਕੇ। ਠੀਕ ਹੈ ਬਾਈ, ਬਾਏ ਗਾਇਸ।